ਅੰਮ੍ਰਿਤਸਰ 'ਚ ਚੱਲ ਰਹੇ BRTS ਪ੍ਰੋਜੈਕਟ ਨੂੰ ਕੁਝ ਸਮੇਂ ਲਈ ਬੰਦ ਕਰ ਦਿੱਤਾ ਗਿਆ ਸੀ, ਲੇਕਿਨ ਹੁਣ ਲੋਕਾਂ ਦੀ ਸਹੂਲਤ ਲਈ ਇੱਕ ਵਾਰ ਫਿਰ ਤੋਂ ਹੁਣ BRTS ਦੀਆਂ ਬੱਸਾਂ ਜਿਹੜੀਆਂ ਨੇ ਉਹ ਦੌੜਦੀਆਂ ਹੋਈਆਂ ਨਜ਼ਰ ਆਉਣਗੀਆਂ। ਹਾਲਾਂਕਿ ਹਜ਼ਾਰਾਂ ਕਰੋੜ ਦੀ ਲਾਗਤ ਦੇ ਨਾਲ ਜੋ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਇਹ ਬੱਸਾਂ ਜਿਹੜੀਆਂ ਸੀਗੀਆਂ ਉਹ ਚਲਾਈਆਂ ਗਈਆਂ ਸਨ ਅਤੇ ਇਹ ਬੱਸਾਂ ਦੇ ਵਿੱਚ ਆਮ ਲੋਕ ਜਿਹੜੇ ਸੀਗੇ ਉਹ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਸਨ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਤਾਂ ਉਸ ਵੇਲੇ ਜੋ ਬੱਸਾਂ ਦੇ ਡਰਾਈਵਰਾਂ ਦੇ ਨਾਲ ਰੇੜਕਾ ਚੱਲ ਰਿਹਾ ਸੀ, ਉਸ ਨੂੰ ਲੈ ਕੇ ਜਿਹੜਾ ਸੀਗਾ ਜ਼ਰੂਰ ਕੁਝ ਸਮੇਂ ਲਈ ਇਹ ਬੱਸਾਂ ਜਿਹੜੀਆਂ ਸੀਗੀਆਂ ਉਹ ਰੋਕ ਦਿੱਤੀਆਂ ਗਈਆਂ ਸੀਗੀਆਂ। ਲੇਕਿਨ ਹੁਣ ਇੱਕ ਵਾਰ ਫਿਰ ਤੋਂ ਟ੍ਰਾਇਲ ਰਨ ਜਿਹੜਾ ਹੈ ਇਸ ਦਾ ਸ਼ੁਰੂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਦੀ ਸ਼ੁਰੂਆਤ ਕਰਨ ਵਾਸਤੇ ਹੁਣ ਕੁਝ ਸਮੇਂ ਬਾਅਦ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਪੰਜਾਬ ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਇੱਥੇ ਪਹੁੰਚਿਆ ਜਾਵੇਗਾ ਅਤੇ ਪਹੁੰਚਣ ਤੋਂ ਬਾਅਦ ਇਸ ਬੱਸਾਂ ਨੂੰ ਜਿਹੜਾ ਹੈ ਉਹ ਹਰੀ ਝੰਡੀ ਜਿਹੜੀ ਹੈ ਉਹ ਵਿਖਾ ਕੇ ਜਿਹੜੀ ਹੈ ਇਸ ਦਾ ਦੁਬਾਰਾ ਤੋਂ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਵੇਗੀ। ਲੇਕਿਨ ਬੱਸਾਂ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ BRTS trial run ਜਿਹੜਾ ਹੈ, ਇਹ ਟ੍ਰਾਇਲ ਰਨ ਜਿਹੜਾ ਹੈ ਜ਼ਰੂਰ ਇੱਕ ਵਾਰ ਕੀਤਾ ਜਾ ਰਿਹਾ, ਦੁਬਾਰਾ ਤੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ, ਕਿਉਂਕਿ ਜਦੋਂ ਪੰਜਾਬ ਦੇ ਲੋਕਲ ਬੋਡੀ ਮਿਨਿਸਟਰ ਨਵਜੋਤ ਸਿੰਘ ਸਿੱਧੂ ਸਨ, ਉਸ ਵੇਲੇ ਵੀ ਇੱਕ ਟ੍ਰਾਇਲ ਰਨ ਕੀਤਾ ਗਿਆ ਸੀ, ਜਿਸ ਵਿੱਚ ਸਕੂਲ ਅਤੇ ਕਾਲਜ ਦੇ ਬੱਚਿਆਂ ਨੂੰ ਫ੍ਰੀ ਇਸ ਵਿੱਚ ਜਿਹੜੀ ਸੀਗੀ ਉਹ ਯਾਤਰਾ ਜਿਹੜੀ ਸੀਗੀ ਉਹ ਦਿੱਤੀ ਗਈ ਸੀ। ਲੇਕਿਨ ਹੁਣ ਇੱਕ ਵਾਰ ਫਿਰ ਤੋਂ ਗੋਲਡਨ ਗੇਟ ਤੋਂ ਲੈ ਕੇ ਇੰਡੀਆ ਗੇਟ ਤੱਕ ਜਿਹੜੀ ਹੈ ਉਹ ਇਹ ਟ੍ਰਾਇਲ ਰਨ ਜਿਹੜਾ ਹੈ ਉਹ ਕੀਤਾ ਜਾਵੇਗਾ। ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਦੁਬਾਰਾ ਤੋਂ ਜਿਹੜੀ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਕਈ ਮਹੱਤਵ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਨਗਰ ਨਿਗਮ ਦੀਆਂ ਚੋਣਾਂ ਨੇ, ਆਮ ਲੋਕਾਂ ਨੂੰ ਜਿਹੜਾ ਹੈ ਉਹ ਸਹੂਲਤ ਦੇਣ ਦੀ ਕੋਸ਼ਿਸ਼ ਜਿਹੜੀ ਹੈ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਕੁਝ ਸਮੇਂ ਬਾਅਦ ਜਿਹੜਾ ਹੈ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਇੱਥੇ ਪਹੁੰਚਣਗੇ ਅਤੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਇਸ ਜਗ੍ਹਾ ਦਾ ਜਿਹੜਾ ਹੈ ਇਸ ਦੁਬਾਰਾ ਬੱਸਾਂ ਨੂੰ ਜਿਹੜਾ ਹੈ ਉਹ ਹਰੀ ਝੰਡੀ ਦਿਖਾ ਕੇ ਜਿਹੜੀ ਹੈ ਉਹ ਰਵਾਨਾ ਜਿਹੜਾ ਹੈ ਉਹ ਕੀਤਾ ਜਾਵੇਗਾ। ਤੇ ਇਹ ਇਸ ਬਾਬਤ ਡਾਕਟਰ ਇੰਦਰਬੀਰ ਸਿੰਘ ਸਾਡਾ ਮੌਜੂਦ ਨੇ, ਗੱਲਬਾਤ ਕਰ ਰਹੇ।
ਡਾਕਟਰ ਇੰਦਰਪਾਲ।
ਇੰਦਰਪਾਲ ਜੀ, ਕੀ ਕਹਿਣਾ ਚਾਹੋਗੇ? ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਦੁਬਾਰਾ ਤੋਂ ਬੱਸਾਂ ਜਿਹੜੀਆਂ ਸ਼ੁਰੂ ਹੋਣ ਜਾ ਰਹੀਆਂ ਜੀ?
ਦੇਖੋ, ਗੱਲ ਇਹ ਹੈ ਜੀ, ਇਹ ਕਾਫੀ ਚਿਰ ਤੋਂ ਜਿਹੜਾ ਸੀ ਪ੍ਰੋਜੈਕਟ ਬੰਦ ਹੋ ਗਿਆ ਸੀਗਾ ਤੇ ਕਾਫੀ ਜਿਹੜੇ ਲੋਕ ਨੇ ਉਹ ਬੇਰੁਜ਼ਗਾਰ ਹੋ ਗਏ ਸੀਗੇ, ਤੇ ਆਮ ਆਦਮੀ ਪਾਰਟੀ ਦਾ ਇੱਕੋ ਹੀ ਕੰਮ ਹੈ ਕਿ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ। ਔਰ ਦੇਖੋ, ਤੁਹਾਡੇ ਸਾਹਮਣੇ 50,000 ਦੇ ਕਰੀਬ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦਾ ਮੇਨ ਮਕਸਦ ਹੈ ਵੀ ਲੋਕਾਂ ਦੀ ਜਿਹੜੀ ਹੈ ਰੋਟੀ ਰੋਜੀ ਖੋਹਣੀ ਨਹੀਂ, ਉਹਨੇ ਰੋਟੀ ਦੇਣੀ, ਕਿਉਂਕਿ ਸਰਕਾਰ ਨੂੰ ਇਸ ਪ੍ਰੋਜੈਕਟ 'ਚ ਘਾਟਾ, ਕਾਂਗਰਸ ਨੂੰ ਵੀ ਘਾਟਾ ਪਿਆ ਸੀਗਾ ਜਦੋਂ ਅਕਾਲੀ ਬੀਜੇਪੀ, ਉਦੋਂ ਘਾਟਾ ਪਿਆ, ਪਰ ਸਰਕਾਰ ਨੇ ਕਿਹਾ ਵੀ ਘਾਟਾ ਭਾਵੇਂ ਪੈ ਜੇ, ਆਪਾਂ ਜਿਹੜਾ ਪ੍ਰੋਜੈਕਟ ਚਲਾ ਕੇ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਕੇ ਲੋਕਾਂ ਦੀ ਰੋਟੀ ਪਾਣੀ ਦਾ ਸਾਧਨ ਜਿਹੜਾ ਬਣਾਉਣਾ।
ਲੇਕਿਨ ਡਾਕਟਰ ਸਾਹਿਬ, ਇਹ ਵੀ ਗੱਲ ਕਹੀ ਜਾ ਰਹੀ ਕਿ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਨੇ, ਹੁਣ ਇਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਜਿਹੜੀ ਆ ਹੁਣ ਕੀਤੀ ਜਾਏਗੀ। ਕੀ ਲੱਗਦਾ, ਕਹਿੰਦੇ ਬੜੇ ਚਿਰ ਦੀਆਂ ਬੰਦ ਪਈਆਂ ਸੀ, ਉਦੋਂ ਕਿਉਂ ਨਹੀਂ ਚੇਤਾ ਆਇਆ ਆਮ ਆਦਮੀ ਪਾਰਟੀ ਨੂੰ?
ਸਰ, ਗੱਲ ਇਹ ਹੈ ਵੀ ਜਿਹੜੇ ਵਿਚਾਰੇ ਡਰਾਈਵਰ, ਕੰਡਕਟਰ, ਜਿਹੜੇ ਉੱਦਾਂ ਦਫ਼ਤਰੀ ਲੋਕ ਨੇ, ਉਹ ਸਾਰੇ ਜਿਹੜੇ ਸੰਘਰਸ਼ ਕਰ ਰਹੇ ਸੀਗੇ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਹੈ ਸਰਕਾਰ ਨੇ ਮਨਜ਼ੂਰ ਕਰਨਾ। ਸਰਕਾਰ ਨੇ ਜਦੋਂ ਮਨਜ਼ੂਰ ਕਰ ਲਿਆ ਤੇ ਉਹ ਚਾਲੂ ਹੋ ਗਿਆ। ਜਿਹੜਾ ਇਲੈਕਸ਼ਨ ਹੈ, ਇਹਦਾ ਕੋਈ ਮਤਲਬ ਨਹੀਂ ਹੈਗਾ।
ਹਾਂ, ਲੇਕਿਨ ਇਹ ਜਦੋਂ ਨਵਜੋਤ ਸਿੰਘ ਸਿੱਧੂ ਵੀ ਲੋਕਲ ਬੋਡੀ ਮਿਨਿਸਟਰ ਸਨ, ਉਸ ਵੇਲੇ ਬੱਚਿਆਂ ਨੂੰ ਜਿਹੜੀ ਸੀਗਾ, ਸਟੂਡੈਂਟਸ ਨੂੰ ਖਾਸ ਤੌਰ ਤੇ ਅਲੱਗ ਜਿਹੜੀ ਸੀਗੀ ਸਹੂਲਤ ਦਿੱਤੀ ਗਈ ਸੀਗੀ, ਉਹ ਫ੍ਰੀ ਟਰੈਵਲ ਕਰ ਸਕਣਗੇ। ਕੀ ਇਸ ਵਿੱਚ ਉਹ ਫ੍ਰੀ ਟਰੈਵਲ ਰੱਖਿਆ ਜਾਏਗਾ ਕਿ ਉਹ ਬੱਚਿਆਂ ਦੇ ਲਈ ਜਿਹੜਾ ਫ੍ਰੀ ਟਰੈਵਲ ਰੱਖਿਆ ਜਾ ਸਕੇ?
ਦੇਖੋ, ਗੱਲ ਇਹ ਹੈ ਵੀ ਸਰਕਾਰ ਵੱਲੋਂ ਇੱਕ ਹਫਤਾ ਜਿਹੜਾ ਇਹਨੂੰ ਵੈਸੇ ਦੇਖਿਆ ਜਾਏਗਾ ਤੇ 4 ਹਫ਼ਤੇ ਜਿਹੜਾ ਉਹ ਲੋਕੀ ਜਿਹੜਾ ਫ੍ਰੀ ਟਰੈਵਲਿੰਗ ਕਰਨਗੇ, ਕਿਉਂਕਿ ਉਹਦਾ ਕਾਰਨ ਕੀ ਹੈ ਵੀ ਸਰਕਾਰ ਦੇਖੇ ਕਿ ਕਿਹੜੇ ਟਾਈਮ ਜਿਹੜਾ ਹੈ ਵੀ ਇੱਥੇ ਜ਼ਿਆਦਾ ਟ੍ਰੈਫਿਕ ਹੈਗੀ ਹੈ, ਜ਼ਿਆਦਾ ਲੋਕ ਬੈਠਦੇ ਆ ਜਿਹੜੇ ਕੰਮ ਲਈ।
ਟ੍ਰੈਫਿਕ ਹੈ।
ਕਿਉਂਕਿ ਪਹਿਲਾਂ ਜਦੋਂ ਹੋਇਆ ਸੀਗਾ, ਉਹਦਾ ਕਾਰਨ ਕੀ ਸੀਗਾ ਵੀ ਇੱਕ ਵਾਰੀ 'ਚ ਪੰਜ ਪੰਜ ਬੱਸਾਂ ਜਾਂਦੀਆਂ ਸੀ ਤੇ ਚਾਰ ਚਾਰ ਬੱਸਾਂ ਖਾਲੀ ਹੁੰਦੀਆਂ ਸੀਗੀਆਂ। ਇਸ ਵਾਰ ਟਾਈਮ ਟੂ ਟਾਈਮ ਇਹ ਸਾਰਾ ਜਿਹੜਾ ਪ੍ਰੋਜੈਕਟ ਹੈ, ਇਹ ਸਾਰੇ ਬਾਈਪਾਸ ਵੀ ਕਵਰ ਕਰੇਗਾ, ਉਹ ਲੋਕਾਂ ਨੂੰ ਜਿਹੜਾ ਉਹ ਸਹੂਲਤਾਂ ਮਹਿਸੂਸ ਹੋਏਗੀ।
ਲੇਕਿਨ ਹੁਣ ਇਹ ਟ੍ਰਾਇਲ ਪ੍ਰੋਜੈਕਟ ਹੈ, ਇਹ ਗੋਲਡਨ ਗੇਟ ਤੋਂ ਇੰਡੀਆ ਗੇਟ ਤੱਕ ਚੱਲੇਗਾ ਸਿਰਫ ਅਜੇ ਤਾਂ
ਹਾਂਜੀ, ਨਹੀਂ, ਸਾਰੇ ਸ਼ਹਿਰ 'ਚ ਚੱਲੇਗਾ ਜੀ।
ਜੀ? ਜਿਹੜਾ ਇਨ ਸਿਟੀ ਦੇ ਟੂਰ ਜਿਹੜੇ ਗਏ ਸੀਗੇ, ਉਹ ਵੀ ਚੱਲੇਗਾ?
ਯੈਸ ਯੈਸ ਯੈਸ, ਹਾਂਜੀ, ਚੱਲੇਗਾ ਜੀ, ਚੱਲੇਗਾ। ਪੰਜ ਬੱਸਾਂ ਚੱਲੇਗਾ। ਇੱਕ ਹਫ਼ਤੇ ਤੋਂ ਬਾਅਦ ਜਿਹੜਾ ਉਹ ਪੂਰੀਆਂ ਬੱਸਾਂ ਜਿਹੜੀਆਂ ਚਾਲੂ, ਕਿਉਂਕਿ ਜਿਹੜੀਆਂ ਬੱਸਾਂ ਕੋਈ ਖਰਾਬ ਨਹੀਂ, ਉਹ ਰਿਪੇਅਰ ਵੀ ਹੋ ਰਹੀਆਂ ਨੇ ਤੇ ਸਾਰੀਆਂ 60 ਬੱਸਾਂ ਜਿਹੜੀਆਂ ਨੇ ਉਹ ਸਾਰੇ ਅਗਲੇ ਹਫ਼ਤੇ ਜਿਹੜੀਆਂ ਸਟਾਰਟ ਹੋ ਜਾਣਗੀਆਂ।
ਔਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਆ ਰਹੇ ਨੇ, ਕੀ ਲੱਗਦਾ ਕਿ ਹੋਰ ਵੀ ਪ੍ਰੋਜੈਕਟ ਸ਼ੁਰੂ ਕੀਤੇ ਜਾ ਸਕਦੇ ਨੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਅੰਮ੍ਰਿਤਸਰ ਨੂੰ ਦੇਣ ਦਿੱਤੀ ਜਾ ਸਕਦੀ ਹੈ ਜੀ?
ਦੇਖੋ, ਗੱਲ ਇਹ ਹੈ ਜੀ, ਜਿੰਨੇ ਵੀ ਕੰਮ ਨੇ, ਸਰਕਾਰ ਦਾ ਇਹ ਫਰਜ਼ ਬਣਦਾ ਕਿ ਲੋਕਾਂ ਨੂੰ ਹਰ ਜਿਹੜੀ ਸਹੂਲਤ ਹੈ ਉਹ ਮੁਹੱਈਆ ਕਰਾਈ ਜਾਵੇ, ਔਰ ਕਰਾ ਰਹੀ ਨੇ ਆਮ ਆਦਮੀ ਪਾਰਟੀ ਜਿਹੜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ। ਕਿ ਲਗਾਤਾਰ ਹੀ ਇਹ ਬੱਸਾਂ ਜਿਹੜੀਆਂ ਨੇ ਕਿਸੇ ਜਗ੍ਹਾ ਦੇ ਉੱਤੇ ਖਲੋਤੀਆਂ ਨਜ਼ਰ ਆ ਰਹੀਆਂ ਸਨ, ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਕੁਝ ਸਮੇਂ ਬਾਅਦ ਜਿਹੜੀ ਹੈ ਇਸ ਦੀ ਵਿਧੀਵਤ ਸ਼ੁਰੂਆਤ ਜਿਹੜੀ ਹੈ ਬੱਸਾਂ ਦੀ ਕਰ ਦਿੱਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਬੱਸ ਡਰਾਈਵਰਾਂ ਦੇ ਵਿੱਚ ਕਾਫੀ ਉਦੋਂ ਰੋਸ ਪਾਇਆ ਜਾ ਰਿਹਾ ਸੀ। ਵੀਰ ਜੀ, ਕੀ ਕਹਿਣਾ ਚਾਹੋਗੇ, ਦੁਬਾਰਾ ਤੋਂ ਰੋਜ਼ਗਾਰ ਮਿਲ ਗਿਆ ਜੀ?
ਹਾਂਜੀ ਜੀ, ਬਹੁਤ ਧੰਨਵਾਦ ਆ ਜੀ ਮਨਪ੍ਰੀਤ ਮੰਨਾ ਦਾ, ਸਰਬਜੀਤ ਸਿੰਘ ਦਾ।
ਕੀ ਲੱਗਦਾ ਨਹੀਂ ਹੈ ਕਿ ਹਜੇ ਟ੍ਰਾਇਲ ਸ਼ੁਰੂ ਕੀਤਾ ਗਿਆ ਆ, ਇਹ ਲੱਗਦਾ ਨਹੀਂ ਹੈ ਕਿ ਇਲੈਕਸ਼ਨ ਨਗਰ ਨਿਗਮ ਦੀ ਵੀ ਆ ਰਹੀ ਹੈ, ਉਹਨੂੰ ਲੈ ਕੇ ਕਿਤੇ ਸਿਸਟਮ ਚੱਲਦਾ ਹੋਵੇ ਕਿਤੇ ਨਾ ਕਿਤੇ?
ਵੇਖੋ ਜੀ, ਹੁਣ ਤੇ ਅਜੇ ਤੇ ਜਿੰਨੀਆਂ ਕੁ ਬੱਸਾਂ ਚੱਲਦੀਆਂ ਉਨੀਆਂ ਕੁ ਚਲਾਈਆਂ ਉਹਨਾਂ, ਬਾਕੀ ਜਿੱਦਾਂ ਦਿਨੋਂ ਦਿਨ ਰਿਪੇਅਰ ਹੁੰਦੀ ਜਾਏਗੀ, ਇੱਕ ਦੋ ਦੋ ਤਿੰਨ ਤਿੰਨ ਕੱਢਦੇ ਜਾਣਗੇ, ਮਹੀਨੇ ਵਿੱਚ ਸਾਰੀਆਂ ਕਲੀਅਰ ਹੋ ਜਾਣਗੀਆਂ।
ਉਹ ਕਹਿੰਦੇ ਸਿਰਫ ਅਸੀਂ ਹਜੇ ਟ੍ਰਾਇਲ ਕਰ ਰਹੇ ਹਾਂ ਪੰਜ ਛੇ ਬੱਸਾਂ ਦਾ, ਕਿ ਜੋ ਟ੍ਰਾਇਲ ਹੋਏਗਾ ਉਸ ਤੋਂ ਬਾਅਦ ਵੇਖਾਂਗੇ ਸਮਾਂ ਕਿਹੜਾ ਠੀਕ ਰਹੇਗਾ, ਉਸ ਤੋਂ ਬਾਅਦ ਜਿਹੜਾ ਸ਼ੁਰੂਆਤ ਕੀਤੀ ਜਾਊਗੀ।
ਹਾਂਜੀ ਹਾਂਜੀ, ਪੰਜ ਛੇ। ਵੇਖੋ ਜੀ, ਇਹ ਤਾਂ ਹੁਣ ਇਹ ਤਾਂ ਸਰਕਾਰ ਹੀ ਜਾਣਦੀ ਜਾਂ ਇਲੈਕਸ਼ਨ ਦਾ ਕਰਕੇ ਡੇ ਆ, ਜਾਂ ਵੇਖੋ ਚੱਲਣਗੀਆਂ।
ਹਾਂ, ਉਹ ਕਹਿੰਦੇ ਰੋਜ਼ਗਾਰ ਦੇਣਾ ਜ਼ਰੂਰੀ ਸੀ, ਨੌਜਵਾਨਾਂ ਰੋਜ਼ਗਾਰ ਦੇ ਰਹੇ ਆ।
ਉਹ ਤਾਂ ਰੋਜ਼ਗਾਰ ਦੇ ਤੇ ਰਹੇ ਆ, ਵੇਖੋ ਜੀ ਹੁਣ ਅੱਗੇ ਦੇਣਗੇ ਤਾਂ ਫੇਰ ਹੀ ਆ। ਡੇਢ ਡੇਢ ਸਾਲ ਤੇ ਖਰਾਬ ਕਰਤਾ ਸਰਕਾਰਾਂ ਨੇ ਅੱਗੇ ਹੀ।
ਲੇਕਿਨ ਉਹ ਕਹਿੰਦੇ ਕਿ ਘਾਟੇ 'ਚ ਚੱਲ ਰਿਹਾ ਸੀਗਾ ਪ੍ਰੋਜੈਕਟ, ਹੁਣ ਕਿੱਦਾਂ ਇੱਕਦਮ ਹੀ ਵਾਧੇ 'ਚ ਆ ਗਿਆ? ਕਿ ਮੈਨੂੰ ਤਾਂ ਇਹੀ ਲੱਗਦਾ ਵਾ ਕਿ ਇਲੈਕਸ਼ਨਸ ਕਰਕੇ ਤਾਂ ਨਹੀਂ ਸਟੰਟ ਖੇਡਿਆ ਜਾ ਰਿਹਾ।
ਨਹੀਂ ਸਰ, ਪ੍ਰੋਜੈਕਟ ਘਾਟੇ 'ਚ ਨਹੀਂ ਚੱਲਦਾ, ਪ੍ਰੋਜੈਕਟ ਤਾਂ ਠੀਕ ਚੱਲਦਾ ਸੀ, ਪਰ ਜਿਹਦੇ ਵਿੱਚ ਕੰਪਨੀਆਂ ਆ ਗਈਆਂ, ਉਹਨਾਂ ਨੇ ਘਾਟਾ ਪਵਾਤਾ। ਪ੍ਰੋਜੈਕਟ ਤੇ ਠੀਕ ਸੀ ਸਰ।
ਹੁਣ ਖੁਸ਼ੀ ਹੈ ਜੀ ਥੋੜੀ ਜੀ?
ਹਾਂਜੀ ਸਰ ਜੀ, ਬਹੁਤ ਜ਼ਿਆਦਾ ਖੁਸ਼ੀ ਆ।
ਅੱਜ ਕਿੰਨੀਆਂ ਬੱਸਾਂ ਚੱਲ ਰਹੀਆਂ ਹੁਣ?
ਅੱਜ ਬੱਸਾਂ 5 ਆ ਜੀ।
ਹੁਣ ਲੱਗਦਾ ਕਿ ਸਾਰੀਆਂ ਚੱਲਣਗੀਆਂ ਬਾਅਦ 'ਚੋਂ?
ਚੱਲਣਗੀਆਂ, ਚੱਲਣਗੀਆਂ।
ਬਿਲਕੁਲ ਬਿਲਕੁਲ, ਇਹ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਗਏ ਇੱਕ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਆਮ ਲੋਕ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ, ਦੁਬਾਰਾ ਤੋਂ ਬੱਸਾਂ ਜਿਹੜੀਆਂ ਨੇ ਸ਼ੁਰੂਆਤ ਕੀਤੀ ਜਾ ਰਹੀ ਹੈ, ਬੇਸ਼ੱਕ ਤੁਹਾਡੀ ਸਰਕਾਰ 'ਚ ਹੀ ਬੰਦ ਹੋਈਆਂ ਸਨ, ਹੁਣ ਦੁਬਾਰਾ ਤੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਹੈ ਵੀ ਸ਼ਹਿਰ ਦੇ ਲੋਕਾਂ ਦੀ ਬੜੀ ਦੇਰ ਤੋਂ ਡਿਮਾਂਡ ਸੀਗੀ ਕਿ ਜਿਹੜੀ BRTS ਦੀਆਂ ਜਿਹੜੀਆਂ ਬੱਸਾਂ ਨੇ ਉਹ ਦੁਬਾਰਾ ਸ਼ੁਰੂ ਕੀਤੀਆਂ ਜਾਣ। ਔਰ ਇਹ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੀਆਂ ਅੱਜ ਪਹਿਲੇ ਦੌਰ 'ਚ ਜਿਹੜੀਆਂ BRTS ਦੀਆਂ ਬੱਸਾਂ ਜਿਹੜੀਆਂ ਉਹ ਫ੍ਰੀ ਆਫ ਕਾਸਟ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਹੈ। ਫਿਰ ਹੌਲੀ ਹੌਲੀ ਜਦੋਂ ਇਹਦਾ ਟਰਾਇਲ ਪੂਰਾ ਸਫਲ ਹੋ ਜਾਏਗਾ, ਉਸ ਤੋਂ ਬਾਅਦ ਫਿਰ ਇਹਦੇ ਜਿਸ ਤਰ੍ਹਾਂ ਨਾਰਮਲ ਰੂਟੀਨ 'ਚ ਪਹਿਲੇ ਚੱਲਦੀਆਂ ਸੀ, ਉਸ ਤਰ੍ਹਾਂ ਹੀ ਚੱਲਣਾ ਸ਼ੁਰੂ ਹੋ ਜਾਣਗੀਆਂ।
ਇਹ ਪਹਿਲਾ ਪ੍ਰੋਜੈਕਟ ਹੈ ਜਿਹੜਾ ਮੈਂ ਛੇਵਾਂ ਟ੍ਰਾਇਲ ਦੇਖ ਰਿਹਾ ਵਾਂ। ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੇ ਦੋ ਟ੍ਰਾਇਲ ਕੀਤੇ, ਕਾਂਗਰਸ ਨੇ ਦੋ ਟ੍ਰਾਇਲ ਕੀਤੇ, ਪੰਜਵਾਂ ਟ੍ਰਾਇਲ ਤੁਸੀਂ ਇੱਕ ਪਹਿਲੋਂ ਕਰ ਲਿਆ ਜਦੋਂ ਪਹਿਲੋਂ ਬੱਸਾਂ ਬੰਦ ਕੀਤੀਆਂ। ਛੇਵਾਂ ਟ੍ਰਾਇਲ ਮੈਂ ਦੇਖ ਰਿਹਾ, ਲੱਗਦਾ ਨਹੀਂ ਜ਼ਿਆਦਾ ਟ੍ਰਾਇਲ ਨਹੀਂ ਹੋ ਰਿਹਾ ਕਿਸੇ ਜਗ੍ਹਾ ਤੇ?
ਦੇਖੋ ਜੀ, ਗੱਲ ਪਤਾ ਕੀ ਹੈ ਜੀ, ਪਹਿਲੇ ਜਿਹੜਾ BRTS ਦਾ ਜਿਹੜਾ ਪੂਰਾ ਪਲਾਨ ਹੈ ਨਾ, ਉਹਦੇ 'ਚ ਕਿਤੇ ਨਾ ਕਿਤੇ ਇਹ ਸੌਦਾ ਪਹਿਲੇ ਘਾਟੇ ਦਾ ਸੌਦਾ ਸੀਗਾ ਵੀ ਜਿਵੇਂ ਕਾਰਪੋਰੇਸ਼ਨ ਤੁਹਾਨੂੰ ਪਤਾ ਵੀ ਇਹ 'ਚੋਂ ਜਿਹੜੀ ਇਨਕਮ ਜਿਹੜੀ ਹੁੰਦੀ ਆ, ਉਹਦੇ ਨਾਲ ਸੈਲਰੀਜ਼ ਵੀ ਦੇਣੀਆਂ ਹੁੰਦੀਆਂ ਵਰਕਰਾਂ ਨੂੰ ਜਾਂ ਹੋਰ ਵੀ ਸਾਰਾ ਸਿਸਟਮ ਚੱਲਣਾ ਹੁੰਦਾ ਜਿਹਦੇ ਨਾਲ ਵੀ ਇਹਦੇ ਖਰਚੇ ਮੇਨਟੇਨ ਹੁੰਦੇ ਰਹਿਣ, ਤੇ ਉਹ ਅਨਪਲੈਨਡ ਤਰੀਕੇ ਨਾਲ ਇਹਨੂੰ ਲਾਂਚ ਕੀਤਾ ਗਿਆ। ਪਰ ਹੁਣ ਸਰਕਾਰ ਵੱਲੋਂ ਪੂਰੀ ਪਲੈਨਿੰਗ ਦੇ ਨਾਲ ਇਹਦੇ ਸਾਰੇ ਖਰਚਿਆਂ ਨੂੰ, ਐਕਸਪੈਂਸ ਨੂੰ ਮੈਨੇਜ ਕਰਕੇ ਵੀ ਕਿਸ ਤਰ੍ਹਾਂ ਵਰਕਰਸ ਨੂੰ ਤਨਖਾਹ ਦਿੱਤੀਆਂ ਜਾਣਗੀਆਂ, ਕਿਸ ਤਰ੍ਹਾਂ ਇਹਦੀ ਮੇਨਟੇਨੈਂਸ ਹੋਏਗੀ, ਕਿਸ ਤਰ੍ਹਾਂ ਰੂਟ ਦੀ ਮੇਨਟੇਨੈਂਸ ਹੋਏਗੀ, ਇਹ ਪੂਰੀ ਪਲਾਨ ਤਰੀਕੇ ਨਾਲ ਇਹਨੂੰ ਲਾਂਚ ਕੀਤਾ ਜਾ ਰਿਹਾ। ਔਰ ਇਹ ਮੈਨੂੰ ਲੱਗਦਾ ਕਿ ਇਹ ਬਿਲਕੁਲ ਹੀ 100% ਜਿਹੜੀ ਆ ਰੈਗੂਲਰ ਤੌਰ ਤੇ ਹੁਣ BRTS ਚੱਲੇਗੀ, ਦੁਬਾਰਾ ਦਿੱਕਤ ਨਹੀਂ ਆਏਗੀ।
ਡਰਾਈਵਰ ਕਹਿੰਦੇ 1.5 ਸਾਲ ਸਾਡਾ ਖਰਾਬ ਕਰਤਾ, ਹੁਣ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਤੇ ਇਹ ਹੁਣ ਟ੍ਰਾਇਲ ਸ਼ੁਰੂ ਕਰ ਦਿੱਤਾ। ਕਹਿੰਦੇ ਸਾਨੂੰ ਤਾਂ ਲੱਗਦਾ ਕਿ ਨਗਰ ਨਿਗਮ ਦਾ ਕਿਤੇ ਟੈਕਟਿਕਸ ਖੇਲਿਆ ਜਾ ਰਿਹਾ ਕਿ ਸਾਨੂੰ ਬਸ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇੱਕ ਮਹੀਨੇ ਦਾ ਟ੍ਰਾਇਲ ਕੀਤਾ ਜਾ ਰਿਹਾ, ਸ਼ਾਇਦ ਇਲੈਕਸ਼ਨ ਹੋ ਜਾਣ, ਉਸ ਤੋਂ ਬਾਅਦ ਫਿਰ ਬੰਦ ਹੋ ਜਾਣ ਕਿਤੇ।
ਨਹੀਂ, ਐਸੀ ਗੱਲ ਨਹੀਂ ਹੈ ਜੀ। ਦੇਖੋ, ਕੋਈ ਵੀ ਸਰਕਾਰ ਆ, ਹਰ ਕਿਸੇ ਨੇ ਵੇਖੋ ਹੁਣ ਇਲੈਕਸ਼ਨ ਚਲੋ ਹੈਗੇ ਨੇ ਉਹ 'ਚ ਨੋ ਡਾਊਟ, ਪਰ ਦੇਖੋ ਕੋਈ ਵੀ ਇਲੈਕਸ਼ਨ ਜਦੋਂ ਆਉਂਦੀ ਆ ਉਸ ਤੋਂ ਪਹਿਲੇ ਹੀ ਹਰ ਚੀਜ਼ ਆਪਾਂ ਨੂੰ ਲਾਂਚ ਕਰਨੀ ਪੈਂਦੀ ਆ, ਕਿਉਂਕਿ ਇਹਦਾ ਅਲਟੀਮੇਟਲੀ ਲੋਕਾਂ ਦੇ ਨਾਲ ਇਹ ਸਾਰੀ ਚੀਜ਼ ਜੁੜੀ ਹੋਈ ਹੈ। ਠੀਕ ਹੈ ਜੀ। ਤੇ ਬਾਕੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨ ਕਰਕੇ, ਇਲੈਕਸ਼ਨਾਂ ਕਰਕੇ ਕੋਈ ਐਸੀ ਗੱਲ ਨਹੀਂ ਹੈ, ਇਹ ਲਗਾਤਾਰ ਚੱਲਦੀ ਰਹੇਗੀ।
ਟ੍ਰਾਇਲ ਕਿੱਥੇ ਤੱਕ ਚੱਲੇਗਾ ਜੀ ਅਜੇ ਹੁਣ?
ਫਿਲਹਾਲ ਜਿਹੜਾ GT road India gate ਤੋਂ ਲੈ ਕੇ ਤੇ ਜਿਹੜਾ ਗੋਲਡਨ ਗੇਟ ਤੱਕ ਹੈਗਾ, ਇਹ ਪਹਿਲਾ ਜਿਹੜਾ ਟਰਾਇਲ ਜਿਹੜਾ ਸਫਲ ਹੋਏਗਾ, ਉਸ ਤੋਂ ਬਾਅਦ ਬਾਕੀ ਰੂਟਸ ਦੇ ਉੱਤੇ ਸਾਰਾ ਸ਼ੁਰੂ ਕੀਤਾ ਜਾਏਗਾ।
ਗੋਲਡਨ ਗੇਟ ਤੱਕ ਕੀ ਐਕਸਪੈਕਟੇਸ਼ਨਸ ਕਰਦੇ ਹੋ ਤੋਂ?
ਬਹੁਤ ਐਕਸਪੈਕਟੇਸ਼ਨ ਹੈ ਜੀ, ਇਹ ਪਬਲਿਕ ਟਰਾਂਸਪੋਰਟ ਹੈ ਜਿਹੜੀ ਕਿ ਸਿੱਧੀ ਤੌਰ ਤੇ ਲੋਕਾਂ ਨਾਲ ਜੁੜੀ ਹੈ।
ਨਵਜੋਤ ਸਿੰਘ ਸਿੱਧੂ ਨੇ ਇੱਕ ਬੜਾ ਵੱਡਾ ਫੈਸਲਾ ਲਿੱਤਾ ਸੀ ਜਦੋਂ ਉਹਨੇ ਕਿਹਾ ਸੀਗਾ ਬੱਚਿਆਂ ਨੂੰ ਫ੍ਰੀ ਦੇ ਦਿੱਤਾ ਜਾਵੇ, ਇਹਦਾ ਜਿਹੜਾ ਰੂਟ ਮੈਪ ਹੈਗਾ ਆ, ਬੱਚੇ ਫ੍ਰੀ ਟਰੈਵਲ ਕਰਨ। ਕੀ ਇਹ 'ਚ ਕੀਤਾ ਜਾ ਸਕਦਾ ਬੱਚੇ ਨੂੰ ਫ੍ਰੀ ਟਰੈਵਲ?
ਬਿਲਕੁਲ ਜੀ, ਵਿਚਾਰ ਅਧੀਨ ਆ ਸਾਰੀਆਂ ਚੀਜ਼ਾਂ, ਜੇਕਰ ਕੀਤਾ ਜਾ ਸਕਦਾ ਹੈ ਤਾਂ ਜ਼ਰੂਰ ਇੱਕ ਹੋਏਗਾ।
ਬਿਲਕੁਲ ਬਿਲਕੁਲ। ਸੋ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ ਅਤੇ ਹੁਣ ਇਹਨਾਂ ਬੱਸਾਂ ਨੂੰ ਜਿਹੜੀ ਹੈ ਉਹ ਹਰੀ ਝੰਡੀ ਵਿਖਾ ਕੇ ਜਿਹੜੀ ਹੈ ਦੁਬਾਰਾ ਤੋਂ ਟ੍ਰਾਇਲ ਵਰਜਨ ਜਿਹੜਾ ਹੈ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਕੁਲਦੀਪ ਸਿੰਘ ਧਾਲੀਵਾਲ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ ਅਤੇ ਉਹਨਾਂ ਵੱਲੋਂ ਹੁਣ ਇਹਨਾਂ ਨੂੰ ਬੱਸਾਂ ਨੂੰ ਹਰੀ ਝੰਡੀ ਵਿਖਾ ਕੇ ਜਿਹੜੀ ਹੈ ਦੁਬਾਰਾ ਤੋਂ ਇਹਨਾਂ ਨੌਜਵਾਨਾਂ ਨੂੰ ਦੁਬਾਰਾ ਤੋਂ ਰੋਜ਼ਗਾਰ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਲੇਕਿਨ ਕਿਤੇ ਨਾ ਕਿਤੇ ਕਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਨਗਰ ਨਿਗਮ ਦੀਆਂ ਚੋਣਾਂ ਨੂੰ ਵੇਖਦੇ ਹੋਏ ਇਹ ਟ੍ਰਾਇਲ ਵਰਜਨ ਸ਼ੁਰੂ ਕੀਤਾ ਗਿਆ ਤਾਂ ਜੋ ਕਿ ਆਮ ਲੋਕਾਂ ਨੂੰ ਭਰਮਾਇਆ ਜਾ ਸਕੇ ਤੇ ਨਾਲ ਹੀ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਜਿੱਤੀਆਂ ਜਾ ਸਕਣ। ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।
ਜਿਹੜੀ ਕੰਪਨੀ ਇਹਨੂੰ ਚਲਾਉਂਦੀ ਸੀ, ਸਰਕਾਰ ਨੇ ਜਿਸ ਕੰਪਨੀ ਨੂੰ ਦਿੱਤਾ ਸੀ 1.5 ਸਾਲ ਪਹਿਲਾਂ, ਉਹ ਕੰਪਨੀ ਭੱਜ ਗਈ। ਜਦੋਂ ਮੈਂ ਲੋਕ ਸਭਾ ਦੀ ਇਲੈਕਸ਼ਨ ਲੜਦਾ ਸੀਗਾ ਤੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸ਼ਹਿਰੀਆਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਜੇ ਤੁਸੀਂ ਬੱਸ ਜਿਹੜੀ ਇਹਨੂੰ ਦੁਬਾਰਾ ਚਾਲੂ ਕਰੋ। ਅਸੀਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਉਦੋਂ ਦੇ ਹੀ ਇਹ ਤੇ ਕੰਮ ਕਰ ਰਹੇ ਸੀਗੇ ਇਸ ਪ੍ਰੋਜੈਕਟ ਦੇ ਉੱਤੇ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੈ, ਇਹਨੂੰ ਦੁਬਾਰਾ ਜਿਹੜਾ ਚਾਲੂ ਕੀਤਾ ਜਾਵੇ। ਸੋ ਅੱਜ ਅਸੀਂ ਇਹਨੂੰ ਦੁਬਾਰਾ ਚਾਲੂ ਕਰ ਰਹੇ, ਪਰ ਇਹਨੂੰ ਅਸੀਂ 10-10 15-15 ਬੱਸਾਂ ਦੇ ਤੌਰ ਤੇ ਸਹਿਜ ਸਹਿਜੇ ਮਤਲਬ ਜਿਹੜਾ ਟ੍ਰਾਇਲ ਕਰਕੇ, ਕਿਉਂਕਿ ਬੱਸਾਂ ਸਾਲ ਡੇਢ ਸਾਲ ਖੜੀਆਂ ਰਹੀਆਂ, ਉਹਨਾਂ ਦੀ ਮੁਰੰਮਤ ਵੀ ਹੋ ਰਹੀ ਆ, ਉਹ ਠੀਕ ਹੋ ਰਹੀ ਆ। ਅਸੀਂ ਆਉਂਦਿਆਂ ਦਿਨਾਂ ਦੇ ਵਿੱਚ ਸਾਰੀਆਂ ਬੱਸਾਂ ਜਿਹੜੀਆਂ 85 ਬੱਸਸ ਹੈ, ਸਾਰੀਆਂ ਮਤਲਬ ਸ਼ਹਿਰ ਦੇ ਵਿੱਚ ਵੱਖ-ਵੱਖ ਰੂਟਾਂ ਦੇ ਉੱਤੇ ਜਿਹੜੀਆਂ ਉਹ ਚਲਾ।
ਧਾਲੀਵਾਲ ਸਰ, ਪਹਿਲਾ ਪ੍ਰੋਜੈਕਟ ਹੈ ਜਿਹੜਾ 6ਵੀਂ ਵਾਰ ਟ੍ਰਾਇਲ ਹੋਣ ਜਾ ਰਿਹਾ ਜੀ, ਕੀ ਲੱਗਦਾ ਕਿ ਇੰਨੇ ਟ੍ਰਾਇਲ
ਨਹੀਂ, ਇਹ ਐਕਚੁਅਲੀ ਕੀ ਆ ਕਿ ਜਦੋਂ ਕਿਸੇ ਪ੍ਰਾਈਵੇਟ ਕੰਪਨੀ ਕੋ ਚਲਿਆ ਜਾਂਦਾ ਠੇਕਾ ਤੇ ਜਦੋਂ ਕੰਪਨੀ ਭੱਜ ਜਾਂਦੀ ਹੈ ਤੇ ਸਰਕਾਰ ਬੇਵੱਸ ਹੋ ਜਾਂਦੀ ਹੈ, ਫਿਰ ਸਾਨੂੰ ਦੁਬਾਰਾ ਨਵੇਂ ਸਿਰੇ ਤੋਂ ਮਤਲਬ ਜਿਹੜਾ ਕਰਨਾ ਪੈਂਦਾ। ਪਰ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਨਹੀਂ ਹੋਊਗਾ, ਹੁਣ ਇਹਨੂੰ ਅਸੀਂ ਆਪ ਚਲਾ ਰਹੇ, ਨਗਰ ਨਿਗਮ ਚਲਾਊਗੀ ਇਹਨੂੰ ਔਰ ਇਹ ਮਤਲਬ ਹੁਣ ਬਿਲਕੁਲ ਸਹੀ ਚੱਲੂਗੀ ਔਰ ਸ਼ਹਿਰੀ ਇਹਦਾ ਆਨੰਦ ਮਾਣਨਗੇ, ਸੁੱਖ ਮਾਣਨਗੇ।
ਧਾਲੀਵਾਲ ਸਾਹਿਬ, ਨਗਰ ਨਿਗਮ ਦੀਆਂ ਚੋਣਾਂ ਵੀ ਨੇ, ਕੀ ਲੱਗਦਾ ਇਹਨੂੰ ਧਿਆਨ 'ਚ ਰੱਖ ਕੇ ਤਾਂ ਨਹੀਂ ਚਲਾਇਆ ਜਾ ਰਿਹਾ?
ਨਹੀਂ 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 ਨਹੀਂ, ਚੋਣਾਂ ਦਾ ਇਹਦਾ ਕੋਈ ਸਵਾਲ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਬਹੁਤ ਸਾਰੇ ਜਦੋਂ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਅਸੀਂ ਜਦੋਂ ਵੋਟਾਂ ਮੰਗਣ ਜਾਂਦੇ ਸੀਗੇ ਤੇ ਲੋਕ ਇਹ ਜਿਹੜੀ ਮੰਗਾਂ ਕਰਦੇ ਉਹਨਾਂ 'ਚ ਇੱਕ ਇਹ ਮੰਗ ਸੀਗੀ ਕਿ ਬੱਸ ਜਿਹੜੀ ਚਲਾਈ ਜਾਵੇ ਜੀ। ਉਹਦੇ ਕਰਕੇ ਅਸੀਂ ਪਿਛਲੇ 5-6 ਮਹੀਨੇ ਤੋਂ ਜਦੋਂ ਦੀ ਚੋਣ ਹੋਈ ਉਦੋਂ ਦੇ ਪਹਿਲਾਂ ਹਰਪ੍ਰੀਤ ਕਮਿੰਦਰ ਸੀਗਾ, ਉਹਦੀ ਡਿਊਟੀ ਲਾਈ ਸੀਗੀ। ਹੁਣ ਔਲਖ ਸਾਹਿਬ ਜਦੋਂ ਦੇ ਆਏ, ਇਹਨਾਂ ਨੂੰ ਮੈਂ ਕਿਹਾ ਸਭ ਤੋਂ ਪਹਿਲਾਂ ਇਹ ਕੰਮ ਕਰਨਾ, ਕਿਉਂਕਿ ਸ਼ਹਿਰੀਆਂ ਨਾਲ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਬੱਸ ਸਰਵਿਸ ਜਿਹੜੀ ਜਲਦੀ ਚਾਲੂ ਕਰ ਦਿਆਂਗੇ। ਸੋ ਆਪਣੇ ਵਾਅਦੇ ਤੇ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਦੋ ਵਾਰ ਇਹਦੀ ਮੀਟਿੰਗ ਲਈ, ਦੋ ਵਾਰ ਲੋਕਲ ਬਾਡੀ ਮੰਤਰੀ ਜੀ ਨੇ ਮੀਟਿੰਗ ਲਈ, ਕਈ ਕੁਝ ਅਸੀਂ ਕੀਤਾ। ਸੋ ਲੋਕਾਂ ਦਾ ਜਿਹੜਾ ਵਾਅਦਾ ਕੀਤਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ ਤੇ ਹੁਣ ਕੋਈ ਸਮੱਸਿਆ ਨਹੀਂ ਆਊ।
ਸਾਹਿਬ, ਇਹਨਾਂ ਦੀ
ਤਨਖਾਹਾਂ ਦਾ ਬੜਾ ਮਸਲਾ ਰਹਿੰਦਾ ਸੀਗਾ।
ਨਹੀਂ, ਕੋਈ ਨਹੀਂ, ਹੁਣ ਅਸੀਂ ਉਹ ਕਿਉਂਕਿ ਪ੍ਰਾਈਵੇਟ ਕੰਪਨੀ ਕਰਕੇ ਰਫੜ ਸੀਗਾ, ਹੁਣ ਅਸੀਂ ਖੁਦ ਚਲਾ ਰਹੇ ਹਾਂ, ਹੁਣ ਕੋਈ ਇਦਾਂ ਦਾ ਪੰਗਾ ਨਹੀਂ ਪਊ।
ਧਾਲੀਵਾਲ ਸਾਹਿਬ, ਗੋਲਡਨ ਟੈਂਪਲ ਤੁਸੀਂ ਚੱਕਰ ਮਾਰਿਆ ਸੀਗਾ, ਲਾਈਟਾਂ ਜਾਗੀਆਂ ਸੀਗਾ, ਲੇਕਿਨ ਹੁਣ ਫਿਰ ਹਾਲਾਤ ਉਦਾਂ ਦੇ ਹੀ ਨੇ, ਨਜ਼ਰ ਲਾਈਟਾਂ ਉੱਥੇ ਫਿਰ ਨਹੀਂ ਆ ਰਹੀਆਂ, ਲਾਈਟਾਂ ਬੰਦ ਨੇ, ਲੋਕੀ ਹਨੇਰੇ ਦੇ ਵਿੱਚ ਸਫ਼ਰ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ? ਜਾਂਦੇ ਹੋ ਲਾਈਟਾਂ?
ਮੈਂ ਅੱਜ ਸ਼ਾਮ ਨੂੰ ਮਤਲਬ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਆ, ਔਲਖ ਸਾਹਿਬ ਦੇ ਨਾਲ ਕਮਿਸ਼ਨਰ ਸਾਹਿਬ ਦਾ ਸਾਰਾ ਜਿਹੜਾ ਉਹ ਡਿਪਾਰਟਮੈਂਟ ਆ, ਮਤਲਬ ਬਿਜਲੀ ਵਾਲਾ, ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਇੱਕ ਵਾਰ ਚੈੱਕ ਕਰਾਂਗੇ। ਮੈਨੂੰ ਰਾਤੀ ਵੀ ਕਿਸੇ ਦੱਸਿਆ ਕਿ ਉੱਥੇ ਕੋਈ ਪ੍ਰੋਬਲਮ ਆਈ ਆ। ਕੋਈ ਗੱਲ ਨਹੀਂ, ਅਸੀਂ ਬੰਦ ਨਹੀਂ ਹੋਣ ਦਿਆਂਗੇ, ਠੀਕ ਕਰ ਦਿਆਂਗੇ।
ਧਾਲੀਵਾਲ ਸਾਹਿਬ, ਅੰਮ੍ਰਿਤਸਰ ਦੇ ਵਿੱਚ ਸਿਟੀ ਬੱਸਾਂ ਪਈਆਂ, ਬੰਦ ਪਈਆਂ, ਉਹ ਵੀ ਕਬਾੜ ਬਣ ਗਈਆਂ, ਉਹਦੇ ਤੇ ਉੱਤੇ ਕੋਈ ਕਾਰਵਾਈ?
ਉਹਦੇ ਤੇ ਵੀ ਕਰਾਂਗੇ, ਉਹਦੇ ਤੇ ਵੀ ਕਰਾਂਗੇ। ਅਸੀਂ ਸਾਰੀਆਂ ਬੱਸਾਂ ਜਿੰਨੀਆਂ ਸਰਕਾਰੀ ਪ੍ਰਾਪਰਟੀ ਸਾਡੇ ਕੋਲ ਪਈਆਂ, ਸਾਰੀਆਂ ਸਾਰੀਆਂ ਚਲਾਵਾਂਗੇ ਬੱਸਾਂ ਸ਼ਹਿਰ ਦੇ ਲੋਕ।
ਕਾਰਨ ਕੀ ਹੈ, ਬੰਦ ਕਿਉਂ ਪਿਆ ਪ੍ਰੋਜੈਕਟ, ਕਿੱਥੇ ਗਿਆ?
ਨਹੀਂ, ਕਈ ਤੁਹਾਨੂੰ ਮੈਂ ਦੱਸਿਆ, ਕਈ ਕੋਰਟਾਂ ਦੇ ਵਿੱਚ ਕੇਸ ਆ, ਕਈ ਚੀਜ਼ਾਂ ਨੇ, ਪਰ ਮਤਲਬ ਜਿਹੜਾ ਜੋ ਜੋ ਕਲੀਅਰ ਹੋਈ ਜਾਂਦਾ ਤਿਉਂ ਤਿਉਂ ਅਸੀਂ ਜਿਹੜਾ ਉਹਨੂੰ ਚਲਾਈ।
ਧਾਲੀਵਾਲ ਸਾਹਿਬ, ਇਹ ਟ੍ਰਾਇਲ ਬੇਸਿਸ ਦੇ ਉੱਤੇ ਚਲਾ ਰਹੇ ਹੋ ਕਿ ਕੱਲ ਨੂੰ ਕਿਰਾਇਆ ਵੀ ਇਹਦਾ ਰੱਖਿਆ ਜਾਏਗਾ?
ਨਹੀਂ, ਸਭ ਕੁਝ ਰੱਖਿਆ ਜਾਊਗਾ ਜੀ, ਟ੍ਰਾਇਲ ਬੇਸ ਤੇ ਕੋਈ ਚਲਾ ਰਹੇ, ਇਹਨੂੰ ਪੱਕੇ ਤੌਰ ਤੇ ਚਲਾ ਰਹੇ।
ਕਿਲੋਮੀਟਰ ਦਾ ਸਿਸਟਮ ਰੱਖਿਆ ਗਿਆ ਸੀ, ਜਿਸ ਕਰਕੇ ਪੂਰਾ ਟੈਂਡਰ ਜਿਹੜਾ ਨਹੀਂ।
ਮੈਂ ਕਿਹਾ ਇਹਨਾਂ ਨੂੰ ਅੱਜ ਇਹਨਾਂ ਨੂੰ ਤੁਸੀਂ ਚੱਲਣ ਦਿਓ, ਸਟਾਰਟ ਹੋਣ ਦਿਓ, ਜੋ ਜੋ ਕਿਰਾਇਆ ਕਰੂਇਆ 2-3 ਦਿਨ ਦੇ ਵਿੱਚ ਵਿੱਚ ਸਭ ਕੁਝ ਤੈਅ ਕਰ ਦਿਆਂਗੇ। ਨਗਰ ਨਿਗਮ ਬੱਸਾਂ ਆਪ ਚਲਾਊਗੀ। ਮੈਂ ਫਿਰ ਕਹਿਣਾ ਚਾਹੁੰਦਾ ਕਿ ਹੁਣ ਇਹਦੇ ਤੇ ਕੋਈ ਪ੍ਰੋਬਲਮ ਨਹੀਂ ਆਊ।
ਧਾਲੀਵਾਲ ਸਾਹਿਬ, ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਉਹ ਤੁਸੀਂ ਕਿਵੇਂ ਵੇਖਦੇ ਹੋ?
ਮੇਰੀ ਗੱਲ ਸੁਣੋ, ਜਿਹੜਾ ਜਿਹੜਾ ਹਮਲਾ ਹੋਇਆ ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ, ਬਹੁਤ ਮਾੜੀ ਗੱਲ ਹੋਈ। ਇੱਕ ਤਾਂ ਮਤਲਬ ਬਾਦਲ ਸਾਹਿਬ ਤੇ ਹਮਲਾ ਹੋਣਾ, ਉਹ ਬਚ ਗਏ, ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹਨਾਂ ਦੀ ਮਤਲਬ ਜਾਨ ਬਚ ਗਈ, ਪਰ ਮੈਂ ਹਮਲੇ ਦੀ ਜ਼ੋਰਦਾਰ ਨਿੰਦਾ ਜਿਹੜੀ ਉਹ ਕਰਦਾ ਔਰ ਮੈਂ ਇਸ ਹਮਲੇ ਨੂੰ ਸਾਡੀ ਪਾਰਟੀ ਜਾਂ ਅਸੀਂ ਕਦੀ ਵੀ ਨਹੀਂ ਚੰਗਾ ਸਮਝਦੇ, ਬਹੁਤ ਮਾੜਾ। ਔਰ ਸਭ ਤੋਂ ਮਾੜੀ ਗੱਲ ਕਿ ਦਰਬਾਰ ਸਾਹਿਬ ਦੇ ਵਿੱਚ ਗੇਟ ਦੇ ਉੱਤੇ ਹਮਲਾ ਹੋਇਆ। ਇਸ ਕਰਕੇ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਨਿੰਦਾ, ਔਰ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਇਸੇ ਦਿਨ ਹੀ, ਸੇਮ ਡੇ ਹੀ ਮਜੀਠੇ ਦੇ ਵਿੱਚ ਬੰਬ ਬਲਾਸਟ ਵੀ ਹੁੰਦਾ ਹੈ, ਥਾਣੇ ਦੇ ਅੰਦਰ ਵੀ ਹੁੰਦਾ ਹੈ ਜੀ।
ਥਾਣੇ ਦੇ ਅੰਦਰ
ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਕਿੱਥੇ
ਨਹੀਂ,
ਹਾਲਾਤ ਜਿਹੜੇ
ਜਾ ਰਿਹਾ
ਕੋਈ ਗੱਲ ਨਹੀਂ, ਕਿਤੇ ਹਾਲਾਤ ਖਰਾਬ ਨਹੀਂ, ਕਿ ਹਾਲਾਤ ਬਿਲਕੁਲ ਅੰਡਰ ਕੰਟਰੋਲ ਨੇ।
ਖਰਾਬ ਹੁੰਦੇ ਨਜ਼ਰ ਆ ਰਹੇ ਆ।
ਪੁਲਿਸ ਆਪਣਾ ਕੰਮ ਵਧੀਆ ਢੰਗ ਨਾਲ ਕਰ ਰਹੀ ਹੈ, ਕੋਈ ਇੱਥੇ ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਪੰਜਾਬ ਵਿਰੋਧੀ ਸਾਜ਼ਿਸ਼ ਹੈ, ਪੰਜਾਬ ਨੂੰ, ਪੰਜਾਬ ਦੇ ਮਾਹੌਲ ਨੂੰ ਉਹ ਖਰਾਬ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਹੀਂ ਹੋਣ ਦਿਆਂਗੇ। ਸਾਡੀ ਪੁਲਿਸ ਇਸ ਕਾਬਲ ਹੈ ਕਿ ਅਸੀਂ ਪੰਜਾਬ ਨੂੰ ਕੋਈ ਵੀ ਅਮਨ ਸ਼ਾਂਤੀ, ਕੋਈ ਬੰਦਾ ਇਦਾਂ ਦੀ ਕਾਰਵਾਈ ਕਰਦਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਤੁਸੀਂ ਕੰਟੈਂਪਟ ਕਰ ਰਹੇ ਹੋ,
ਧਾਰੀਵਾਲ ਸਾਹਿਬ, ਇਹ ਦੋ ਮਾਮਲਿਆਂ ਦੇ ਵਿੱਚ FIR ਦਰਜ ਨਹੀਂ ਹੋਈ ਥਾਣੇ ਦੇ ਵਿੱਚ, ਨਾ ਮਜੀਠੇ ਵਾਲੇ ਤੇ ਨਾ ਹੀ ਗੁਰਬਖਸ਼ ਨਗਰ ਚੌਂਕੀ ਵਾਲੇ ਥਾਣੇ।
ਕਿਹੜੇ 'ਚ? ਨਹੀਂ, ਉਹ ਮਹਾਰਾਜ ਸਭ ਕੁਝ ਹੋ ਗਿਆ, ਤੁਸੀਂ ਹੁਣ ਪਤਾ ਕਰੋ। ਹਾਂਜੀ ਹਾਂ,
ਤੁਸੀਂ ਕੰਟੈਂਪਟ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਲੇਕਿਨ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਤੁਹਾਡੀ ਸਰਕਾਰ ਦਾ ਫੇਲਿਅਰ ਹੈ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ
ਧਾਲੀਵਾਲ ਸਾਹਿਬ, ਕਿੰਨਾ
ਛੱਡੋ ਉਹ ਛੱਡੋ,
ਔਰ ਕੱਲ ਫੋਟੋਆਂ ਵੀ ਉਹਨਾਂ ਜਾਰੀ ਕੀਤੀਆਂ ਜੀ।
ਆਪਾਂ ਅੱਜ ਬੱਸ ਤੇ ਰਹੀਏ, ਆਪਾਂ ਅੱਜ।
ਆ ਬੱਸਾਂ ਚਲਾਉਣ ਲੱਗੇ ਆ। ਮਜੀਠੀਆ ਕੀ ਕਹਿੰਦਾ, ਨਹੀਂ ਕੀ ਕਹਿੰਦਾ, ਮਜੀਠੀਏ ਦਾ ਕੋਈ ਜ਼ਰੂਰੀ ਨਹੀਂ ਜਵਾਬ ਦੇਣਾ।
ਸਰਕਾਰ ਆਪਣਾ ਕੰਮ ਕਰ ਰਹੀ ਹੈ, ਜਾਂਚ ਚੱਲ ਰਹੀ ਹੈ, ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਮਝਦੇ ਕਿ ਨਹੀਂ ਗੱਲ? ਬਾਕੀ ਬਸ ਇਹ ਤੁਹਾਨੂੰ ਹੁਣੇ ਪਤਾ ਲੱਗ ਜਾਊ।
ਕਿੰਨਾ ਕਿਰਾਇਆ ਰੱਖਿਆ ਗਿਆ ਬੱਸਾਂ?